ਫਰੈਂਡ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਫਰੈਂਡ ਤੁਹਾਡੇ? ਤੇ ਬਲੌਗ ਮੈਂ ਪਾਇਆ ਨਹੀਂ ਸੀ, ਕਿੰਨੇ ਦਿਨ ਹੋ ਗਏ ਸੀਗੇ ਹਨਾ। ਤੇ ਤੁਸੀਂ ਵੀ ਇੰਤਜ਼ਾਰ ਕਰਦੇ ਹੋਵੋਗੇ ਵੀ ਕਿਰਨਾਂ ਨੇ ਕਿੰਨੇ ਦਿਨ ਹੋ ਗਏ ਬਲੌਗ ਨਹੀਂ ਪਾਇਆ। ਤੇ ਮੈਂ ਤੁਹਾਨੂੰ ਅੱਜ ਦਿਖਾਉਣੀ ਸਾਡਾ ਤੋਰੀ ਮੂੰਹਾ ਕੀ ਕਰ ਰਿਹਾ ਰਸੋਈ 'ਚ, ਠੀਕ ਹੈ? ਬੋਲਣਾ ਨਹੀਂ ਤੁਸੀਂ, ਨਹੀਂ ਤਾਂ ਉਹਨੂੰ ਪਤਾ ਲੱਗ ਜੂਗਾ, ਠੀਕ ਆ? ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬੂਆ ਬਚ ਗਈ। ਤੋਰੀ ਮੂੰਹਾ ਸਾਡਾ ਰੋਟੀਆਂ ਪਕਾਈ ਜਾਂਦਾ ਫਰੈਂਡ, ਰੋਟੀਆਂ। ਆਹ ਦੇਖੋ, ਆਹ ਦੇਖੋ ਜੀ। ਤੇ ਰੋਟੀ ਪਕਾਈ ਜਾਂਦਾ ਤੇ ਕਹਿੰਦਾ ਮੇਰਾ ਮੂੰਹ ਦਿਖਾ ਦੇ। ਮੂੰਹ ਇਹਦਾ ਦੇਖ ਲਓ ਜੀ, ਤੋਰੀ ਵਰਗਾ ਮੂੰਹ ਇਹਦਾ, ਠੀਕ ਆ? ਤੇ ਪਤਾ ਨਹੀਂ ਕੀ ਆਪਦੇ ਆਪ ਨੂੰ ਸਮਝਿਆ। ਦੇਖੋ ਰੋਟੀਆਂ, ਆਪਾਂ ਤਾਂ ਐਂ ਕੰਮ ਕਰਾਈਦਾ ਡੰਡੇ ਦੀ ਨੋਕ ਤੇ, ਡੰਡੇ ਦੀ ਨੋਕ ਤੇ, ਡੰਡੇ ਦੀ ਨੋਕ ਤੇ ਫਰੈਂਡ। ਤੇ ਹੋਰ ਸੁਣਾਓ ਤੁਸੀਂ, ਤੁਹਾਡਾ ਕੀ ਹਾਲ ਚਾਲ ਆ? ਤੇ ਦੇਖੋ ਤੋਰੀ ਮੂੰਹਾ। ਤੇ ਬਣਾ ਬਣਾ, ਜਲਦੀ ਬਣਾ, ਭੁੱਖ ਲੱਗੀ ਆ ਬਹੁਤ ਜ਼ਿਆਦਾ, ਛੇਤੀ ਬਣਾ ਕਰਾਂ। ਹਾਂਜੀ, ਦੇਖੋ ਫਿਰ ਅੱਜ ਤੋਰੀ ਮੂੰਹੇ ਦੀ ਰੋਟੀ। ਆਪਾਂ ਇਹਨੂੰ ਪੰਪ ਦਿੱਤੇ ਹੋਏ ਆ ਮੈਕੋ ਵਾਲੇ, ਮੈਂ ਕਿਹਾ ਰੋਟੀਆਂ ਲਾ, ਤੇਰਾ ਬਲੌਗ ਚ ਤੇਰੀ ਵੀਡੀਓ ਬਣਾਉਂਗੀ। ਹੈ ਨੀ ਭਾਬੀ ਤੇਰੀ ਭੈਣ ਪਟੋਲਾ, ਮੈਥੋਂ ਖੋਹ ਰੱਖਿਆ ਓਹਲਾ, ਬਾਈ ਨਾ ਮੰਨਦਾ ਮੇਰੀ, ਮੇਰਾ ਨਾ ਬਣੇ ਵਿਚੋਲਾ। ਦੱਸਾਂ ਕੀ ਹਾਲ ਨੀ, ਤੋਰੀ ਮੂੰਹੇ ਨੂੰ ਚੜ੍ਹ ਗਿਆ ਭਾਬੀਏ 16ਵਾਂ, 17ਵਾਂ, 18ਵਾਂ ਸਾਲ ਨੀ, ਤੋਰੀ ਮੂੰਹੇ ਨੂੰ ਚੜ੍ਹ ਗਿਆ ਭਾਬੀਏ। ਆਪਾਂ ਹੁਣ ਚੱਲੇ ਆਂ ਜੀ ਬਾਹਰ, ਤੁਹਾਨੂੰ ਬਾਹਰ ਦੀ ਕੰਡੀਸ਼ਨਰ ਦਿਖਾਉਂਦੇ ਆ ਵੀ ਸਾਡੇ ਘਰ ਦੀ ਕੰਡੀਸ਼ਨਰ ਕਿਵੇਂ ਜੀ ਆ, ਠੀਕ ਹੈ। ਤੇ ਫਰੈਂਡ, ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ Kiran bathinda ਨੂੰ, ਠੀਕ ਹੈ ਜੀ। ਤੇ ਮੈਂ ਤਾਂ ਹੁਣ ਪਈ ਸੀਗੀ, ਆ ਦੇਖੋ, ਆਪਾਂ ਤਾਂ ਹੁਣੇ ਹੀ ਉੱਠ ਕੇ ਆਏ। ਤੋਰੀ ਮੂੰਹ ਇੱਧਰ ਆ। ਉਹ ਦੇਖੋ ਜੀ ਤੋਰੀ ਮੂੰਹ ਦੀਆਂ ਫੋਟੋਆਂ ਦੇਖੋ। ਐ ਦੰਦ ਤਾਂ ਐ ਕੱਢਦਾ ਵੀ ਜਿਵੇਂ ਗਾਂ, ਐ ਚਮਕਦਾ ਨਾ ਪਾਠਾ ਦੀ ਮੈਂਸ ਵਾਂਗੂ ਸਾਡਾ ਤੋਰੀ ਮੂੰਹ। ਫਰੈਂਡ, ਤੁਸੀਂ ਬਲੌਗ ਸਾਰਾ ਦੇਖਿਓ, ਠੀਕ ਆ? ਤੇ ਸ਼ੇਅਰ, ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਤੇ ਇਹ ਤੁਸੀਂ ਸੋਚਦੇ ਹੋਗੇ ਵੀ ਕੀ ਲਾਇਆ, ਮੇਰੇ ਬੁੱਲ੍ਹ ਨਾ ਪਾਟ ਗਏ ਸੀਗੇ ਭਰਾਵਾ। ਹਾਏ, ਮੇਰਾ ਮੂੰਹ ਆ ਸੁੱਜਿਆ ਜਿਹਾ ਕਾਹਤੋਂ ਕਿ ਸੁੱਜਿਆ ਹੀ ਪਿਆ ਬੱਬੂ। ਆ ਦੇਖੋ ਜੀ, ਆ ਦੇਖੋ ਜੀ, ਅਸੀਂ ਕੂਲਰ ਵੀ ਕੱਢ ਲਿਆ, ਆ ਦੇਖੋ। ਤੇ ਓਕੇ ਫਰੈਂਡ, ਬਾਏ, ਸਪੋਰਟ ਕਰਿਓ ਵੱਧ ਤੋਂ ਵੱਧ।